ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਦੇ ਵਿੱਚ ਬੈਠਕ ਹੋਵੇਗੀ। ਸਵੇਰੇ ਗਿਆਰਾਂ ਵਜੇ ਮੀਟਿੰਗ ਰੱਖੀ ਗਈ ਹੈ। ਸੂਬੇ ਦੇ ਅਹਿਮ ਮੁੱਦਿਆਂ ਤੇ ਮੰਥਨ ਕੀਤਾ ਜਾਵੇਗਾ। ਕਈ ਅਹਿਮ ਫੈਸਲਿਆਂ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੋਹਰ ਲੱਗ ਸਕਦੀ ਹੈ। ਤਾਂ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਰਿਹਾਇਸ਼ ਤੇ ਸਵੇਰੇ ਠੀਕ ਗਿਆਰਾਂ ਵਜੇ ਮੀਟਿੰਗ ਦੀ ਸ਼ੁਰੂਆਤ ਹੋਵੇਗੀ। ਸੂਬੇ ਦੇ ਅਹਿਮ ਮੁੱਦਿਆਂ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੰਥਨ ਕੀਤਾ ਜਾਵੇਗਾ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ। ਕਿਹੜੇ-ਕਿਹੜੇ ਫੈਸਲੇ ਅੱਜ ਮੀਟਿੰਗ ਦੇ ਵਿੱਚ ਲਏ ਜਾਂਦੇ ਨੇ, ਉਸ ਤੋਂ ਬਾਅਦ ਜਿਵੇਂ ਹੀ ਜਾਣਕਾਰੀ ਸਾਡੇ ਕੋਲ ਪਹੁੰਚੇਗੀ ਤਾਂ ਉਹ ਜਾਣਕਾਰੀ ਵੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਾਣੀ ਵਾਲੇ ਮੁੱਦੇ ਦੀ। bbmb ਮਾਮਲੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਿਆ। ਛੇ ਮਈ ਦੇ ਫੈਸਲੇ ਨੂੰ ਲੈ ਕੇ ਪੱਖ ਰੱਖਿਆ ਗਿਆ। ਪੰਜਾਬ ਸਰਕਾਰ ਨੇ ਕਿਹਾ ਕਿ bbmb ਨੇ ਸਹੀ ਨਹੀਂ ਰੱਖੇ ਮੀਟਿੰਗ ਦੇ ਤੱਥ। ਕੇਂਦਰ ਤੇ ਹਰਿਆਣਾ ਨੇ ਤੱਥਾਂ ਨੂੰ ਲੁਕਾਉਣ ਦਾ ਕੰਮ ਕੀਤਾ, ਜੋ ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਪੱਖ ਰੱਖਿਆ। ਪੰਜਾਬ ਸਰਕਾਰ ਦੀਆਂ ਦਲੀਲਾਂ ਦਾ ਕੇਂਦਰ ਸਰਕਾਰ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਅੱਜ ਵੀ ਮਾਮਲੇ ਦੀ ਸੁਣਵਾਈ ਹੋਵੇਗੀ। ਪੰਜਾਬ ਸਰਕਾਰ ਨੇ ਛੇ ਮਈ ਵਾਲਾ ਫੈਸਲਾ ਵਾਪਸ ਲੈਣ ਦੇ ਦਰਅਸਲ ਇਹ ਪਟੀਸ਼ਨ ਦਾਖਲ ਕੀਤੀ ਹੋਈ ਹੈ ਤੇ ਇਸ ਦੇ ਪਟੀਸ਼ਨ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਜਦੋਂ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਦੇ ਹੋਏ ਕਿਹਾ ਗਿਆ ਕਿ bbmb ਨੇ ਮੀਟਿੰਗ ਦੇ ਤੱਥ ਜੋ ਕਿ ਉਹ ਸਹੀ ਨਹੀਂ ਰੱਖੇ, ਕੇਂਦਰ ਤੇ ਹਰਿਆਣਾ ਨੇ ਤੱਥਾਂ ਨੂੰ ਲੁਕਾਉਣ ਦਾ ਕੰਮ ਕੀਤਾ। ਹਾਲਾਂਕਿ ਪੰਜਾਬ ਸਰਕਾਰ ਦੀਆਂ ਦਲੀਲਾਂ ਦਾ ਕੇਂਦਰ ਸਰਕਾਰ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ।
ਲਿਆ। ਯੂਨੀਅਨ ਆਫ ਇੰਡੀਆ ਨੇ ਉਹਨਾਂ ਦੇ ਸਾਹਮਣੇ ਇਹ ਕਿਹਾ ਕਿ ਬਈ ਦੋ ਮਈ ਦੋ ਹਜ਼ਾਰ ਪੱਚੀ ਨੂੰ ਯੂਨੀਅਨ ਆਫ ਇੰਡੀਆ ਨੇ ਪਾਣੀ ਦੇ ਮਸਲੇ ਦੇ ਉੱਤੇ ਚਾਰ ਹਜ਼ਾਰ ਪੰਜ ਸੌ ਕਿਊਸੈਕਸ ਦੇਣ ਦਾ ਡਿਸੀਜਨ ਲਿਆ ਹੈ ਤੇ ਇਸ ਡਿਸੀਜਨ ਦੇ ਬੇਸ ਦੇ ਉੱਤੇ ਹਰਿਆਣੇ ਨੂੰ ਪਾਣੀ ਦੇਣਾ ਬਣਦਾ ਹੈ। ਜਦੋਂ ਕੋਰਟ ਨੇ ਇਹ ਬਹਿਸ ਸੁਣੀ, ਉਹਨਾਂ ਨੇ ਇੱਕ ਡਾਇਰੈਕਸ਼ਨ ਨੰਬਰ ਤਿੰਨ ਰਿਕਾਰਡ ਕੀਤੀ ਆਪਣੇ ਆਰਡਰ ਦੇ ਵਿੱਚ। ਉਹਨਾਂ ਨੇ ਇਹ ਕਿਹਾ ਕਿ ਵੀ ਪੰਜਾਬ ਗਵਰਨਮੈਂਟ ਡਾਇਰੈਕਸ਼ਨ ਨੰਬਰ ਤਿੰਨ ਦੇ ਵਿੱਚ ਦੋ ਮਈ ਦੋ ਹਜ਼ਾਰ ਪੱਚੀ ਦੇ ਆਰਡਰ ਨੂੰ ਕੰਪਲਾਈ ਵਿਦ ਕਰਨ ਦੇ ਲਈ ਪਾਬੰਦ ਹੈ। ਅਸੀਂ ਹੁਣ ਇਹ ਇੱਕ ਐਪਲੀਕੇਸ਼ਨ ਪਾਈ ਹੈ, ਜਿਹਦੇ ਵਿੱਚ ਅਸੀਂ ਮੇਨ ਮੁੱਦਾ ਕੀ ਲਿਆ ਹੈ ਕਿ ਬਈ ਅਠਾਈ ਤਰੀਕ ਨੂੰ bbmb ਨੇ ਇੱਕ ਮੀਟਿੰਗ ਕੀਤੀ ਪਾਣੀ ਦੇ ਮੁੱਦੇ ਤੇ, ਜਿਹਦੇ ਵਿੱਚ ਕੋਈ ਡਿਸੀਜਨ ਨਹੀਂ ਹੋ ਸਕਿਆ। ਹਰਿਆਣਾ ਨੇ ਕਿਉਂਕਿ ਡਿਸੀਜਨ ਨਾ ਹੋਣ ਤੋਂ ਹਰਿਆਣਾ ਐਗਰੀਵਡ ਸੀ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਚੇਅਰਮੈਨ bbmb ਨੂੰ ਕਿ ਬਈ ਇਹ ਮੈਟਰ ਜਿਹੜਾ ਯੂਨੀਅਨ ਗਵਰਨਮੈਂਟ ਨੂੰ ਰੈਫਰ ਕੀਤਾ ਜਾਏ under rule seven of the seventy four rules। ਉਨੱਤੀ ਤਰੀਕ ਨੂੰ ਉਹ ਲੈਟਰ ਦੇ ਬੇਸ ਤੇ ਤੇ ਇੱਕ ਡੀਓ ਲੈਟਰ ਜਿਹੜੀ ਸੀਐਮ ਸਾਹਿਬ ਹਰਿਆਣਾ ਨੇ ਸ਼੍ਰੀ ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਯੂਨੀਅਨ ਮਿਨਿਸਟਰ ਨੇ, ਉਹਨਾਂ ਨੂੰ ਲਿਖੀ ਸੀ, ਉਹਦੇ ਬੇਸ ਦੇ ਉੱਤੇ ਉਹ ਮਾਮਲਾ ਯੂਨੀਅਨ ਗਵਰਨਮੈਂਟ ਨੂੰ ਭੇਜ ਦਿੱਤਾ। ਹੁਣ ਅਸੀਂ ਕੋਰਟ ਦੇ ਸਾਹਮਣੇ ਇਹ ਪੱਖ ਰੱਖ ਰਹੇ ਹਾਂ ਕਿ ਵੀ ਉਹ ਮੀਟਿੰਗ ਪਾਵਰ ਡਿਪਾਰਟਮੈਂਟ ਨੇ ਕਦੀ ਅੱਜ ਤੱਕ ਕੀਤੀ ਹੀ ਨਹੀਂ ਤੇ ਜਿਹੜੀ ਮੀਟਿੰਗ ਦਾ ਰੈਫਰੈਂਸ ਦੇ ਕੇ ਛੇ ਮਈ ਨੂੰ ਇਹ ਆਰਡਰ ਪਾਸ ਹੋਇਆ ਹੈ। ਉਹ union secretary the law and order ਦੇ ਉੱਤੇ ਮੀਟਿੰਗ ਸੀ, ਲੇਕਿਨ ਇਹ ਜਿਹੜਾ ਫੈਕਟ ਹੈ, ਇਹ ਕੋਰਟ ਦੇ ਕੋਲੋਂ ਕੰਸੀਲ ਕੀਤਾ ਗਿਆ। ਕੋਰਟ ਨੂੰ ਇਹ ਵੀ ਨਹੀਂ ਦੱਸਿਆ ਗਿਆ ਕਿ ਵੀ ਉਨੱਤੀ ਤਰੀਕ ਨੂੰ ਉਹ ਮੈਟਰ ਆਲਰੇਡੀ ਰੈਫਰ ਹੋ ਚੁੱਕਾ ਹੈ। ਮੈਟਰ ਹੁਣ ਜਿਹੜਾ ਕੱਲ ਤੇ ਰੱਖਿਆ ਗਿਆ ਹੈ, ਇਹ ਬਹਿਸ ਹਾਲੀ ਕੱਲ ਚੱਲੇਗੀ। ਅਸੀਂ ਹੁਣ ਇਹ ਇੱਕ ਐਪਲੀਕੇਸ਼ਨ ਪਾਈ ਹੈ, ਜਿਹਦੇ ਵਿੱਚ ਅਸੀਂ ਮੇਨ ਮੁੱਦਾ ਕੀ ਲਿਆ ਹੈ ਕਿ ਬਈ ਅਠਾਈ ਤਰੀਕ ਨੂੰ bbmb ਨੇ ਇੱਕ ਮੀਟਿੰਗ ਕੀਤੀ ਪਾਣੀ ਦੇ ਮੁੱਦੇ ਤੇ, ਜਿਹਦੇ ਵਿੱਚ ਕੋਈ ਡਿਸੀਜਨ ਨਹੀਂ ਹੋ ਸਕਿਆ। ਹਰਿਆਣਾ ਨੇ ਕਿਉਂਕਿ ਡਿਸੀਜਨ ਨਾ ਹੋਣ ਤੋਂ ਹਰਿਆਣਾ ਐਗਰੀਵਡ ਸੀ, ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਚੇਅਰਮੈਨ bbmb ਨੂੰ ਕਿ ਬਈ ਇਹ ਮੈਟਰ ਜਿਹੜਾ ਯੂਨੀਅਨ ਗਵਰਨਮੈਂਟ ਨੂੰ ਰੈਫਰ ਕੀਤਾ ਜਾਏ under rule seven of the seventy four rules। ਉਨੱਤੀ ਤਰੀਕ ਨੂੰ ਉਹ ਲੈਟਰ ਦੇ ਬੇਸ ਤੇ ਤੇ ਇੱਕ ਡੀਓ ਲੈਟਰ ਜਿਹੜੀ ਸੀਐਮ ਸਾਹਿਬ ਹਰਿਆਣਾ ਨੇ ਸ਼੍ਰੀ ਮਨੋਹਰ ਲਾਲ ਖੱਟਰ ਜੀ, ਜਿਹੜੇ ਕਿ ਯੂਨੀਅਨ ਮਿਨਿਸਟਰ ਨੇ, ਉਹਨਾਂ ਨੂੰ ਲਿਖੀ ਸੀ, ਉਹਦੇ ਬੇਸ ਦੇ ਉੱਤੇ ਉਹ ਮਾਮਲਾ ਯੂਨੀਅਨ ਗਵਰਨਮੈਂਟ ਨੂੰ ਭੇਜ ਦਿੱਤਾ। ਹੁਣ ਅਸੀਂ ਕੋਰਟ ਦੇ ਸਾਹਮਣੇ ਇਹ ਪੱਖ ਰੱਖ ਰਹੇ ਹਾਂ ਕਿ ਵੀ ਉਹ ਮੀਟਿੰਗ ਪਾਵਰ ਡਿਪਾਰਟਮੈਂਟ ਨੇ ਕਦੀ ਅੱਜ ਤੱਕ ਕੀਤੀ ਹੀ ਨਹੀਂ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਨੰਗਲ ਡੈਮ ਤੇ ਸੀਆਈਐਸਐਫ ਜਵਾਨਾਂ ਦੀ ਤਾਇਨਾਤੀ ਨੂੰ ਮਿਲੀ ਪ੍ਰਵਾਨਗੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਭਾਜਪਾ ਦੇ ਲੀਡਰਾਂ ਨੂੰ ਸਵਾਲ ਕੀਤਾ ਤੇ ਕਲੀਅਰ ਕੀਤਾ ਹੈ ਕਿ ਪੰਜਾਬ ਜਵਾਨਾਂ ਦੀ ਤਾਇਨਾਤੀ ਦਾ ਖਰਚਾ ਨਹੀਂ ਦੇਵੇਗਾ।
ਪਾਣੀ ਦੀ ਪਹਿਰੇਦਾਰੀ ਨੂੰ ਲੈ ਕੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਿਆਸਤ ਗਰਮਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਤੇ ਇਲਜ਼ਾਮ ਲਾਏ ਕਿ ਕੀ ਪਾਣੀ ਦੀ ਚੋਰੀ ਕਰਨ ਲਈ ਇਸ ਤੈਨਾਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਸੀਐਮ ਨੇ ਇਹ ਵੀ ਸਪਸ਼ਟ ਕੀਤਾ ਕਿ ਪੰਜਾਬ ਨਾ ਤਾਂ ਪਾਣੀ ਦੇਵੇਗਾ ਤੇ ਨਾ ਹੀ ਇਹਨਾਂ ਜਵਾਨਾਂ ਦੀ ਤੈਨਾਤੀ ਦਾ bbmb ਨੂੰ ਕੋਈ ਖਰਚਾ, ਕਿਉਂਕਿ ਪੰਜਾਬ ਪੁਲਿਸ ਫ੍ਰੀ 'ਚ ਰਾਖੀ ਕਰ ਰਹੀ ਹੈ। ਉਹਨਾਂ ਪੰਜਾਬ 'ਚ ਭਾਜਪਾ ਲੀਡਰਾਂ ਨੂੰ ਵੀ ਸਵਾਲ ਪੁੱਛੇ ਕਿ ਉਹ ਦੱਸਣ ਕਿ ਜਵਾਨਾਂ ਦੀ ਇਸ ਤੈਨਾਤੀ ਦੀ ਚਿੱਠੀ ਕਿਸ ਦੀ ਸਹਿਮਤੀ ਨਾਲ ਜਾਰੀ ਹੋਈ। ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪਲਟਵਾਰ ਕੀਤਾ।
ਇਹ ਸੀਆਈਐਸਐਫ ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ ਸੀਐਸਐਫ ਫੱਟਾ ਖੋਲ੍ਹਣ ਜਾਣਦੀ ਹੈ ਵੀ ਸੀਆਈਐਸਐਫ ਵਾਲੇ ਫੱਟਾ ਖੋਲ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ। ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ?
ਇਹ ਸਮਝ ਹੋਣੀ ਚਾਹੀਦੀ ਆ ਵੀ ਸੀਐਸਐਫ ਆ ਜਿਹੜੀ, ਉਹਦੀ ਸਿਕਿਉਰਿਟੀ ਦੇਖਣ ਦੇ ਲਈ ਆ। ਪਾਣੀਆਂ ਦਾ ਫੈਸਲਾ ਸੀਐਸਐਫ ਨੇ ਨਹੀਂ ਕਰਨਾ। ਇਹੋ ਜਿਹੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਏ। ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ, ਨਾ ਕਿੱਧਰ ਨੂੰ ਜੋੜਨੀ ਆ, ਨਾ ਸਿਰ ਹੁੰਦਾ ਨਾ ਪੈਰ ਹੁੰਦਾ।
ਭਾਜਪਾ ਲੀਡਰਾਂ ਨੂੰ ਕਟਹਿਰੇ 'ਚ ਖੜਾ ਕਰਨ ਦੇ ਨਾਲ ਉਹਨਾਂ ਪਾਣੀਆਂ ਦੇ ਮੁੱਦੇ ਤੇ ਹਰਿਆਣਾ ਨੂੰ ਘੇਰਾ ਪਾਇਆ ਤੇ ਸਪਸ਼ਟ ਕੀਤਾ ਕਿ ਹਰਿਆਣਾ ਨੂੰ ਕੋਟੇ ਦਾ ਪਾਣੀ ਤਾਂ ਮਿਲੇਗਾ, ਪਰ ਉਹ ਧੱਕੇ ਨਾਲ ਵਾਧੂ ਪਾਣੀ ਨਹੀਂ ਲੈ ਸਕਦੇ। ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮੰਤਰੀ ਮਾਨ ਨੂੰ ਗੁਰੂਆਂ ਦੇ ਉਪਦੇਸ਼ਾਂ ਦਾ ਪਾਲਣ ਕਰਨ ਦਾ ਸੁਨੇਹਾ ਦਿੱਤਾ।
ਨੰਗਲ ਡੈਮ ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇੱਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ। ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, ਛੇ ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੂੰ ਨਹੀਂ ਗੌਰ ਕੀਤੀ, ਲਾਪਰਵਾਹੀ ਹੈ ਹਰਿਆਣਾ ਗਵਰਨਮੈਂਟ ਦੀ।
मुझे लग रहा है कि भगवंत मान साहब अहंकार में है किसी में, जो गुरुओं की शिक्षा को भी फॉलो नहीं कर रहे हैं। और मैं ये कहना चाहूँगा कि इस प्रकार की राजनीति से उनको छुटकारा पाना चाहिए, समाज हित में काम करने चाहिए।
ਜ਼ਿਕਰਯੋਗ ਹੈ ਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਨੰਗਲ ਡੈਮ ਤੇ ਦੋ ਸੌ ਛਿਆਨਵੇਂ ਸੀਆਈਐਸਐਫ ਜਵਾਨਾਂ ਦੀ ਤੈਨਾਤੀ ਕਰਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਗਰਮਾ ਗਿਆ ਹੈ ਤੇ ਮੁੱਖ ਮੰਤਰੀ ਮਾਨ ਲਗਾਤਾਰ ਭਾਜਪਾ ਨੂੰ ਘੇਰ ਰਹੇ ਨੇ। ਸੰਗਰੂਰ ਤੋਂ ਚਰਨਜੀਤ ਕੌਸ਼ਲ, News18 Punjab.
ਤਾਂ ਉਧਰ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਦੇ ਲਈ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। bbmb ਦੇ ਵੱਲੋਂ ਜਵਾਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। bbmb ਦੀਆਂ ਕਲੋਨੀਆਂ ਦੇ ਫਲੈਟ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਕਈ ਫਲੈਟ ਖਾਲੀ ਕਰਨ ਦੇ ਹੁਕਮ ਦਿੱਤੇ ਨੇ। ਫਲੈਟ ਖਾਲੀ ਕਰਨ ਵਾਲਿਆਂ ਨੂੰ ਹੋਰ ਥਾਂ ਤੇ ਸ਼ਿਫਟ ਕੀਤਾ ਜਾ ਰਿਹਾ ਹੈ। ਫਲੈਟ ਖਾਲੀ ਕਰਨ ਵਾਲੇ ਮੁਲਾਜ਼ਮਾਂ ਦੇ ਵੱਲੋਂ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। H block, double C block, double G block, double H block ਤੇ ਮਾਰਕੀਟ ਬਲਾਕ ਦੇ ਕੁਝ ਮਕਾਨ ਹਨ ਜਿਨ੍ਹਾਂ ਨੂੰ ਖਾਲੀ ਕਰਵਾ ਕੇ ਸੀਆਈਐਸਐਫ ਦੇ ਮੁਲਾਜ਼ਮਾਂ ਨੂੰ ਦਰਅਸਲ ਦਿੱਤੇ ਜਾ ਰਹੇ ਨੇ। ਤਾਂ ਨੰਗਲ ਡੈਮ ਤੇ ਸੀਆਈਐਸਐਫ ਦੀ ਤੈਨਾਤੀ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। bbmb ਦੇ ਵੱਲੋਂ ਜਵਾਨਾਂ ਦੇ ਰਿਹਾਇਸ਼ਾਂ ਦਾ ਜੋ ਕਿ ਹੁਣ ਪ੍ਰਬੰਧ ਕੀਤਾ ਜਾ ਰਿਹਾ ਹੈ। bbmb ਦੀਆਂ ਕਲੋਨੀਆਂ ਦੇ ਫਲੈਟ ਇਸ ਨੂੰ ਲੈ ਕੇ ਖਾਲੀ ਕਰਨ ਦੇ ਜੋ ਕਿ ਹੁਕਮ ਦਿੱਤੇ ਗਏ ਨੇ।
ਲੋਕਾਂ ਨੇ ਆਪਣੇ ਪਹਿਲੇ ਘਰਾਂ ਦੇ ਵਿੱਚ ਲੱਖ ਲੱਖ, ਡੇਢ ਡੇਢ ਲੱਖ ਰੁਪਏ ਆਪਣਾ ਲਾਇਆ ਹੋਇਆ, ਆਪਣੇ ਰੈ- ਬਾਥਰੂਮ ਰੈਨੋਵੇਟ ਕੀਤੇ ਹੋਏ, ਆਪਣੀ ਰਸੋਈਆਂ ਰੈਨੋਵੇਟ ਕੀਤੀਆਂ, ਮਕਾਨਾਂ ਨੂੰ ਠੀਕ ਕੰਡੀਸ਼ਨ 'ਚ ਲੈ ਕੇ ਆਏ। ਅੱਜ ਇਸ ਹਾਲਤ 'ਚ ਉਹ ਅਗਰ ਡਿਸਪਲੇਸ ਹੁੰਦੇ ਹੈਗੇ ਆ ਤਾਂ ਨਵੀਂ ਜ- ਜਗ੍ਹਾ 'ਤੇ ਜਾ ਕੇ ਵੀ ਉਹਨਾਂ ਨੂੰ ਇਹੀ ਕੰਮ ਕਰਨਾ ਪੈਣਾ। ਬਹੁਤ ਮਾੜੀ ਹਾਲਤ।